ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਹਿਰ ਨਿਵਾਸੀਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਐਮਐਲਏ ਸਾਹਿਬ ਨੂੰ ਪੌਣੇ ਚਾਰ ਸਾਲ ਸਾਲ ਹੋ ਗਏ ਐਮਐਲਏ ਬਣਿਆ। ਬੜੀ ਵੱਡੀ ਰੱਟ ਲਾਈ ਆ ਕਿ ਅਕਾਲੀ ਦਲ ਨੇ ਛੱਪੜ ਨੱਪ ਲਏ, ਅਕਾਲੀ ਦਲ ਨੇ ਛੱਪੜ ਨੱਪ ਲਏ। ਐਮਐਲਏ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਪੰਜ ਸੌ ਅਠਾਈ ਕਨਾਲਾਂ ਜਿਹੜੀ ਜਗ੍ਹਾ ਹੈ, ਦੋ ਹਜ਼ਾਰ ਅਠਾਰਾਂ ਉੱਨੀ ਦੀ ਜਮ੍ਹਾਂਬੰਦੀ ਜਿਹੜੀ ਅੱਜ ਚੱਲ ਰਹੀ ਹੈ, ਉਹਦੇ ਵਿੱਚ ਵੀ ਆਬਾਦੀ ਦੇ ਮਾਲਕ ਹੈ। ਤੇ ਇਹ ਵੀ ਤੈਨੂੰ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਦੋ ਹਜ਼ਾਰ ਅੱਠ ਦੇ ਵਿੱਚ ਕੇਸ ਸ਼ੁਰੂ ਹੋਇਆ, ਉਦੋਂ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਸੀ ਉਹ ਕਾਂਗਰਸੀ ਸੀ ਅਸ਼ੋਕ ਮਿੱਤਲ, ਤੇ ਐਮਐਲਏ ਸੀ ਸਰਦਾਰ ਦਰਸ਼ਨ ਸਿੰਘ ਬਰਾੜ, ਉਹ ਵੀ ਕਾਂਗਰਸੀ। ਜਿਹੜਾ ਸਰਦਾਰ ਮਲਕੀਤ ਸਿੰਘ ਸੀ ਜਿਹਨੇ ਕੇਸ ਕੀਤਾ, ਉਹ ਵੀ ਕਾਂਗਰਸੀ। ਤੇ ਇੱਥੇ ਇਹ ਆ ਵੀ ਜਿਹੜੀਆਂ ਵੋਟਾਂ ਦੋ ਹਜ਼ਾਰ ਸਤਾਰਾਂ 'ਚ ਵੀ ਪਈਆਂ, ਉਸ ਇਹ ਉਨੱਤੀਆਂ ਪਰਿਵਾਰਾਂ ਨੇ, ਉਨੱਤੀਆਂ ਪਰਿਵਾਰਾਂ ਦੀ ਜਗ੍ਹਾ ਪੁਰਾਣੀ ਬੱਤੀ ਦੀ, ਉਹ ਉਨੱਤੀਆਂ ਪਰਿਵਾਰਾਂ ਨੇ ਸਾਰਿਆਂ ਨੂੰ ਵੋਟਾਂ ਪਾਈਆਂ, ਕਾਂਗਰਸ ਨੂੰ ਵੀ ਪਾਈਆਂ, ਅਕਾਲੀ ਦਲ ਨੂੰ ਵੀ ਪਾਈਆਂ, ਝਾੜੂ ਨੂੰ ਵੀ ਪਾਈਆਂ, ਸਤਾਰਾਂ 'ਚ ਵੀ ਪਾਈਆਂ, ਬਾਈ 'ਚ ਵੀ ਪਾਈਆਂ, ਇਸੇ ਤਰ੍ਹਾਂ ਵੰਡ ਕੇ ਪਾਈਆਂ। ਇੱਕ ਪਾਰਟੀ ਦਾ ਨਾਂ ਜਿਹਾ ਲੈਣਾ, ਇਹਦੇ ਨਾਲ ਕੋਈ ਸ਼ਹਿਰ ਦੀ ਡਿਵੈਲਪਮੈਂਟ ਨਹੀਂ ਹੋ ਸਕਦੀ। ਕਿਉਂ ਝੂਠ ਬੋਲਦੇ ਹੋ? ਪੌਣੇ ਚਾਰ ਸਾਲ ਹੋ ਗਏ ਲੋਕਾਂ ਨੂੰ ਗੁੰਮਰਾਹ ਕਰੀ ਗਏ। ਪਹਿਲਾਂ ਛੱਪੜਾਂ ਦੇ ਨਾਂ ਤੇ ਸਿਆਸਤ ਕੀਤੀ ਕਾਂਗਰਸ ਪਾਰਟੀ ਨੇ, ਹੁਣ ਤੂੰ ਇਹੀ ਸਿਆਸਤ ਕਰ ਰਿਹਾ। ਇਸ ਕਰਕੇ ਇਹ ਪਹਿਲਾਂ ਮੁੱਢਲੀ ਗੱਲ ਵੇਖ ਵੀ ਕਿਹਨੇ ਇਹ ਜਿਹੜੀ ਜਗ੍ਹਾ ਇਹ ਕਿਹਦੀ ਹੈ, ਕਿਹਦੇ ਨਾਂ ਤੇ ਹੈ, ਉਸ ਤੋਂ ਬਾਅਦ ਟ੍ਰਾਂਸਫਰ ਕਿਹਦੇ ਨਾਂ ਤੇ ਹੋਈ। ਪਰ ਕੇਸ ਕਰਨ ਵਾਲੇ ਵੀ ਕਾਂਗਰਸੀ, ਅਹ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਉਹ ਵੀ ਕਾਂਗਰਸੀ, ਐਮਐਲਏ ਵੀ ਕਾਂਗਰਸੀ, ਕੇਸ ਕਰਨ ਵਾਲਾ ਵੀ ਕਾਂਗਰਸੀ। ਅੱਜ ਤੁਸੀਂ ਹੁੱਬ ਹੁੱਬ ਕੇ ਗੱਲ ਕਰਦੇ ਹੋ ਕਿਉਂਕਿ ਤੁਹਾਡਾ ਕਾਂਗਰਸ ਨਾਲ ਪੱਚੀ ਪਝੱਤਰ ਦਾ ਅੰਕੜਾ ਹੈ। ਤੁਸੀਂ ਉਹਨਾਂ ਦੇ ਖਿਲਾਫ ਨਹੀਂ ਬੋਲ ਸਕਦੇ, ਉਹ ਤੁਹਾਡੇ ਖਿਲਾਫ ਨਹੀਂ ਬੋਲ ਸਕਦੇ। ਇਸ ਕਰਕੇ ਤੁਸੀਂ ਅਕਾਲੀ ਦਲ ਨੂੰ ਬਦਨਾਮ ਕਰਨਾ ਜਿਹੜਾ ਉਹ ਛੱਡ ਦਿਓ। ਪਰ ਜੇ ਤੂੰ ਕੋਈ ਸ਼ਹਿਰ ਦਾ ਸਵਾਰ ਸਕਦਾ, ਸਾਡਾ ਅਕਾਲੀ ਦਲ ਦਾ ਨਾਮ ਬਦਨਾਮ ਕਰਕੇ ਜੰਮ ਜੰਮ ਕੇ ਕਰ ਲਾ। ਪਰ ਅੱਜ ਤੱਕ ਤੁਸੀਂ ਬੜਾ ਕਹਿੰਦੇ ਹੁੰਦੇ ਸੀ ਕਿ ਪਝੱਤਰ ਸਾਲਾਂ 'ਚ ਗਲੀਆਂ ਨਾਲੀਆਂ 'ਚ ਹੀ ਤੁਰੀਆਂ ਫਿਰਦੀਆਂ ਰਹੀਆਂ ਸਾਰੀਆਂ ਪਾਰਟੀਆਂ। ਪਰ ਅੱਜ ਜਿਹੜਾ ਮੈਂ ਤੈਨੂੰ ਇਹ ਦੱਸਣਾ ਚਾਹੁੰਦਾ ਕਿ ਗਲੀਆਂ ਨਾਲੀਆਂ ਨਹੀਂ, ਕੱਲੀ ਇੱਕ ਇੱਕ ਗਲੀ ਦਾ ਤੁਸੀਂ ਉਦਘਾਟਨ ਕਰ ਰਹੇ ਹੋ, ਉਹ ਵੀ ਰਿਪੇਅਰ ਹੈ, ਉਹ ਵੀ ਪਹਿਲਾਂ ਬਣੀਆਂ ਹੈ, ਦੁਬਾਰਾ ਬਣਾ ਰਹੇ ਆ। ਤੇ ਜਿਹੜਾ ਸਾਡਾ ਨਗਰ ਕੌਂਸਲ ਦਾ ਪ੍ਰਧਾਨ ਸੀ ਨਾ, ਦਸ ਸਾਲਾਂ 'ਚ ਸਾਡੀ ਟਰਮ ਦੇ ਵਿੱਚ ਸਿਰਫ ਪੰਜ ਸਾਲ ਰਿਹਾ ਬਾਲਕ੍ਰਿਸ਼ਨ ਬਾਦੀ ਜੀ, ਉਹ ਵੀ ਇੱਕ ਸਾਲ ਦੋ ਹਜ਼ਾਰ ਅਠਾਰਾਂ ਕਾਂਗਰਸ ਦਾ ਸੀ, ਚਾਰ ਸਾਲ ਹੀ ਸਾਡੇ ਅਕਾਲੀ ਦਲ ਦੇ ਸੀ। ਪਰ ਜਿਹੜੇ ਕੰਮ ਇਤਿਹਾਸਕ ਹੋਏ ਆ ਉਹ ਅੱਜ ਵੀ ਲੋਕ ਯਾਦ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਬਾਘੇ ਪੁਰਾਣੇ ਦੇ ਵਿੱਚ ਆ ਕੀਤਾ, ਬਾਘੇ ਪੁਰਾਣੇ ਦੇ ਵਿੱਚ ਮੰਡੀ ਬਣਾਈ, ਬਾਘੇ ਪੁਰਾਣੇ 'ਚ ਤਹਿਸੀਲ ਬਣਾਈ, ਪਸ਼ੂ ਹਸਪਤਾਲ ਬਣਾਇਆ, ਸਿਵਲ ਹਸਪਤਾਲ ਬਣਾਇਆ, ਉਹਨਾਂ ਦੀਆਂ ਬਿਲਡਿੰਗਾਂ ਬਣੀਆਂ, ਤਹਿਸੀਲ ਕੰਪਲੈਕਸ ਬਣਿਆ, ਜਿਹੜਾ ਕਿ ਬੱਸ ਸਟੈਂਡ ਬਣਿਆ ਤੇ ਆਪਣਾ ਮਿਊਨਿਸਪੈਲਿਟੀ ਦਾ ਦਫ਼ਤਰ ਬਣਿਆ, ਇਹਨਾਂ ਨੂੰ ਪ੍ਰੋਜੈਕਟ ਕਹਿੰਦੇ ਲੋਕ। ਤੂੰ ਇੱਕ ਗਲੀ ਬਣਾ ਕੇ ਪ੍ਰੋਜੈਕਟ ਕਹਿੰਦਾ। ਤੁਹਾਡੇ ਤੋਂ ਸੀਵਰੇਜ ਨਹੀਂ ਪਿਆ ਮੋਗਾ ਰੋਡ ਤੇ, ਨਾ ਕਾਂਗਰਸ ਵਾਲੇ ਤੋਂ ਪਿਆ, ਬੜੀਆਂ ਟਾਹਰਾਂ ਮਾਰਦੇ ਰਹੇ, ਨਾ ਤੂੰ ਬੜੀਆਂ ਟਾਹਰਾਂ ਮਾਰਦੇ, ਪੌਣੇ ਚਾਰ ਸਾਲ ਹੋ ਗਏ ਤੇ ਇੱਥੋਂ ਪਿਆ। ਉੱਥੇ ਜਦੋਂ ਲੋਕਾਂ ਦਾ ਜਿਉਣਾ ਦੁੱਭਰ ਹੋ ਜਾਂਦਾ ਜਦੋਂ ਮੀਂਹ ਪੈ ਜਾਂਦਾ। ਇਸ ਕਰਕੇ ਇਹਨਾਂ ਗੱਲਾਂ ਵੱਲ ਧਿਆਨ ਦੇ, ਗੁੰਮਰਾਹ ਨਾ ਕਰ। ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਕੇਸ ਹੈ। ਹਾਈ ਕੋਰਟ ਦੇ ਵਿੱਚ ਕੇਸ ਤਾਂ ਨਿਬੜਨਾ ਜਾਂ ਤਾਂ ਹਾਈ ਮਾਨਯੋਗ ਹਾਈ ਕੋਰਟ ਡਿਸੀਜਨ ਲੈ ਲਵੇ, ਕਿਸੇ ਪਾਸੇ ਲੈ ਲਵੇ, ਫੇਰ ਨਿਬੜ ਜੂ, ਜਾਂ ਫਿਰ ਬਹਿ ਕੇ ਪਰਿਵਾਰਾਂ ਦੇ ਨਾਲ ਗੱਲ ਕਰਕੇ, ਉਹਨਾਂ ਦੀ ਮਿੰਨਤ ਕਰਕੇ, ਪੈਰ ਫੜ ਕੇ ਤਾਂ ਤਾਂ ਹੱਲ ਹੋਣਾ। ਪਰ ਤੂੰ ਅੱਜ ਤੱਕ ਇੱਕ ਵੀ ਮੀਟਿੰਗ ਨਹੀਂ ਕੀਤੀ ਉਨੱਤੀਆਂ ਪਰਿਵਾਰਾਂ ਨਾਲ। ਇੱਕ ਮੀਟਿੰਗ ਕੀਤੀ ਦੱਸ ਦੇ। ਜਾਂ ਤੂੰ ਅਠਾਈਆਂ ਦੇ ਦਸਤਖਤ ਕਰਾ ਲਿਆ ਤੇ ਉਨੱਤੀਵਾਂ ਜਿਹੜਾ ਤੂੰ ਕਹਿਣਾ ਉਹਦੇ ਮੈਂ ਦਸਤਖਤ ਕਰਾ ਕੇ ਦੇ ਦੂੰ। ਇਸ ਕਰਕੇ ਲੋਕਾਂ ਦੇ ਚਿੱਕੜ ਸੁੱਟਣ ਦੀ ਬਜਾਏ, ਆਪਦੀਆਂ ਨਾਕਾਮੀਆਂ ਲੁਕਾਉਣ ਦੀ ਬਜਾਏ ਇਹ ਚਿੱਕੜ ਨਾ ਸਿੱਟੋ। ਮੈਂ ਇੱਥੋਂ ਤੱਕ ਵੀ ਕਹਿਣਾ ਕਿ ਜੇ ਤੂੰ ਬੋਲਦਾ ਹੋਣਾ ਨਾ, ਜਿਹੜੇ ਕੁਝ ਕੇਸ ਕਰਨ ਵਾਲੇ ਬੰਦੇ ਉਹ ਨਾਲ ਖੜੇ ਹੁੰਦੇ ਆ, ਉਹਨਾਂ ਦੀ ਇਨਵੋਲਵਮੈਂਟ ਹੁੰਦੀ ਵਿੱਚ, ਉਹਨਾਂ ਦੀ ਹਿੱਸੇਦਾਰੀ ਹੈ। ਇਸ ਕਰਕੇ ਇਹ ਸਾਰੀਆਂ ਗੱਲਾਂ ਬੰਦ ਕਰ ਦੇ, ਕਿਉਂਕਿ ਵਾਰ-ਵਾਰ ਜਿਹੜੀਆਂ ਗੱਲਾਂ ਕਰਨੀਆਂ, ਅੱਜ ਮੈਂ ਤੈਨੂੰ ਤਾਂ ਜਵਾਬ ਦੇਣ ਲੱਗਾ ਕਿ ਕੀਤਾ ਤੁਸੀਂ ਕੁਝ ਨਹੀਂ। ਪੰਜ ਸਾਲ ਕਾਂਗਰਸੀਆਂ ਨੇ ਕੁਝ ਨਹੀਂ ਕੀਤਾ, ਹੁਣ ਪੌਣੇ ਚਾਰ ਸਾਲ ਹੋ ਗਏ, ਤੂੰ ਕੁਝ ਨਹੀਂ ਕੀਤਾ, ਇਕੱਲੇ ਗੱਪਾਂ ਮਾਰਦੇ, ਲੋਕਾਂ ਨੂੰ ਗੁੰਮਰਾਹ ਕਰਦੇ ਆ। ਪਰ ਇੱਕ ਮੈਂ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਦਾਸ ਨੂੰ ਜੇ ਪ੍ਰਮਾਤਮਾ ਨੇ ਤੁਸੀਂ ਤਾਕਤ ਦਿੱਤੀ, ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣ ਗਈ, ਮੈਂ ਮਿੰਨਤ ਕਰਾਂ, ਮੈਂ ਪੈਰ ਫੜਾਂ ਇਹਨਾਂ ਉਨੱਤੀਆਂ ਲੋਕਾਂ ਦੇ, ਉਨੱਤੀਆਂ ਪਰਿਵਾਰਾਂ ਦੇ, ਪਰ ਜਿਵੇਂ ਮਰਜ਼ੀ ਮੈਨੂੰ ਕਰਨਾ ਪਵੇ, ਬੈਠ ਕੇ ਇਹਨਾਂ ਨਾਲ ਸਾਰੀ ਗੱਲ ਕਰਕੇ ਇਹ ਜੋ ਵੀ ਸ਼ਹਿਰ ਨਿਵਾਸੀ ਕਹਿਣਗੇ ਉਹ ਆਪਾਂ ਬਣਾਵਾਂਗੇ। ਪਰ ਉਨੱਤੀਆਂ ਪਰਿਵਾਰਾਂ ਨਾਲ ਗੱਲ ਕਰਕੇ, ਉਹਨਾਂ ਦੀ ਮਿੰਨਤ ਕਰਕੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਮਸਲੇ ਹੱਲ ਹੋਣੇ, ਕਿਉਂਕਿ ਮਸਲੇ ਹੱਲ ਕਤਲਾਂ ਦੇ ਹੋ ਜਾਂਦੇ ਆ। ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਮਸਲੇ ਹੱਲ ਹੋਣੇ। ਮਸਲਾ ਹੱਲ ਕਰ ਲਾਂਗੇ, ਪਰਿਵਾਰਾਂ ਨਾਲ ਬੈਠ ਕੇ ਕਰਨਾ ਪੈਣਾ, ਕਿਉਂਕਿ ਮਾਨਯੋਗ ਹਾਈ ਕੋਰਟ ਦੇ ਵਿੱਚੋਂ ਸਟੇ ਹੋਇਆ ਹੋਇਆ। ਤੂੰ ਗੱਪਾਂ ਮਾਰ ਕੇ ਇਕੱਲੀਆਂ ਗੱਲਾਂ ਕਰਦਾ, ਤੂੰ ਸਟੇ ਨੂੰ ਨਹੀਂ ਕੁਝ ਕਰ ਸਕਦਾ ਹਾਈ ਮਾਨਯੋਗ ਹਾਈ ਕੋਰਟ ਦੇ ਨੂੰ। ਜਾਂ ਫਿਰ ਤੂੰ ਇੰਨਾ ਵੱਡਾ ਜਿਗਰਾ ਕੱਢ, ਮੁਲਾਜ਼ਮਾਂ ਤਾਂ ਉੱਥੇ ਆਉਣਾ ਨਹੀਂ ਪਤਾ ਹਾਈ ਕੋਰਟ 'ਚ ਸਟੇ, ਤੂੰ ਆਪ ਆ ਉੱਥੇ, ਆਪ ਆ ਕੇ ਉੱਥੇ ਸਫਾਈ ਕਰ, ਆਪ ਆ ਕੇ ਉੱਥੇ ਕੋਈ ਬਿਲਡਿੰਗ ਬਣਾ, ਜੋ ਬਣਾਉਣਾ ਚਾਹੁੰਦਾ ਬਣਾ। ਕਿਉਂ ਗੱਪ ਮਾਰਦਾ, ਕਿਉਂ ਝੂਠ ਮਾਰਦਾ? ਕੁਝ ਨਹੀਂ ਕਰ ਸਕਦੇ ਤੁਸੀਂ, ਕਿਉਂਕਿ ਮਾਨਯੋਗ ਹਾਈ ਕੋਰਟ 'ਚੋਂ ਸਟੇ ਹੋਇਆ ਹੋਇਆ। ਇੰਨਾ ਕੁਛ ਕਹਿੰਦਾ ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।